ਤਿੰਨ ਫੋਨ ਜਿਹੜੇ ਆ ਨਾ ਇਸ ਮਹੀਨੇ ਲਾਂਚ ਹੋਏ ਆ, OnePlus ਪੰਦਰਾਂ, realme G T eight Pro ਤੇ Oppo Find X nine। ਜੇਕਰ ਤਿੰਨੇ ਫੋਨਾਂ ਦੀ ਗੱਲ ਕਰੀਏ ਤਾਂ ਤਿੰਨੇ ਫੋਨ ਆਪਣੀ ਜਗ੍ਹਾ ਬਾਕਮਾਲ ਨੇ, ਪਰ ਜੇਕਰ ਤੁਸੀਂ ਇਹਨਾਂ ਤਿੰਨਾਂ ਦੇ ਵਿੱਚ ਫੋਨ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਫੋਨ ਕਿਹੜਾ ਵਧੀਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਮੁਲਾਂਕਣ ਕਰਦੇ ਹਾਂ, ਕੰਪੈਰੀਜ਼ਨ ਕਰਦੇ ਹਾਂ ਕਿ ਕਿਹੜਾ ਫੋਨ ਬੈਸਟ ਆ। ਜੇਕਰ ਪਹਿਲੇ ਫੋਨ ਦੀ ਗੱਲ ਕਰੀਏ ਤਾਂ realme G T eight Pro, design ਦੀ ਗੱਲ ਕਰੀਏ ਤਾਂ ਅੱਠ ਪੁਆਇੰਟ ਦੋ mm ਦੀ ਥਿਕਨੈਸ ਆ। ਸਭ ਤੋਂ ਯੂਨੀਕ ਗੱਲ ਇਸ ਦੀ ਕੀ ਹੈ ਕਿ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਹੈ ਨਾ ਕੈਮਰਾ ਮੋਡਿਊਲ ਕਸਟਮਾਈਜ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਸਰਕੂਲਰ ਕੈਮਰਾ ਮੋਡਿਊਲ ਪਸੰਦ ਆ, ਤੁਸੀਂ ਉਹ ਜਿਹੜਾ ਇੰਸਟਾਲ ਕਰ ਸਕਦੇ ਹੋ, ਰੈਕਟੈਂਗੂਲਰ ਕਰ ਸਕਦੇ ਹੋ। ਜੇਕਰ ਤੁਸੀਂ ਬਿਲਕੁਲ ਹੀ ਕੈਮਰਾ ਮੋਡਿਊਲ ਹਟਾ ਦੋਗੇ ਤਾਂ ਇੱਕ ਰੋਬੋਟ ਥੀਮ ਬੇਸਡ ਡਿਜ਼ਾਈਨ ਜਿਹੜਾ ਤੁਹਾਨੂੰ ਮਿਲੇਗਾ, ਉਹ ਵੀ ਫੋਨ ਦੇ ਉੱਪਰ ਬਹੁਤ ਸੋਹਣਾ ਲੱਗਦਾ ਆ। ਦੋ ਸੌ ਅਠਾਰਾਂ ਗ੍ਰਾਮ ਭਾਰ ਹੈ, I P sixty eight sixty nine the rating ਤੁਹਾਨੂੰ ਇਸ ਫੋਨ ਦੇ ਵਿੱਚ ਮਿਲ ਜੇਗੀ। Corning Gorilla Glass seven i the protection ਦੇ ਨਾਲ ਇਹ ਫੋਨ ਆਉਂਦਾ। ਜੇਕਰ OnePlus ਪੰਦਰਾਂ ਦੀ ਗੱਲ ਕਰੀਏ ਤਾਂ ਅੱਠ ਪੁਆਇੰਟ ਇੱਕ mm ਦੀ ਥਿਕਨੈਸ, ਦੋ ਸੌ ਪੰਦਰਾਂ ਗ੍ਰਾਮ ਭਾਰ ਆ, I P sixty eight sixty nine K the protection ਦੇ ਨਾਲ ਇਹ ਫੋਨ ਆਉਂਦਾ। Gorilla Glass Victus two ਦੀ ਪ੍ਰੋਟੈਕਸ਼ਨ ਮਿਲ ਜਾਂਦੀ ਆ। ਔਰ ਜੇਕਰ ਗੱਲ ਕਰੀਏ Oppo Find X nine ਦੀ, ਇਹ ਫੋਨ ਬਾਕੀ ਦੋਨਾਂ ਫੋਨਾਂ ਦੇ ਨਾਲੋਂ ਕੰਪੈਕਟ ਆ, ਸੱਤ ਪੁਆਇੰਟ ਨੌਂ mm ਦੀ ਥਿਕਨੈਸ ਆ, ਦੋ ਸੌ ਗ੍ਰਾਮ ਭਾਰ ਆ, I P sixty eight sixty nine the rating ਤੇ Gorilla Glass seven i the protection ਤੁਹਾਨੂੰ ਮਿਲ ਜੇਗੀ। Oppo Find X nine ਜਿਹੜਾ ਆ, ਇੱਕ ਤਾਂ ਕੰਪੈਕਟ ਆ, ਲਾਈਟ weight ਆ। ਪ੍ਰੋਟੈਕਸ਼ਨ ਦੀ ਗੱਲ ਕਰੀਏ ਤਾਂ OnePlus ਪੰਦਰਾਂ ਤੁਹਾਨੂੰ ਸਟਰੋਂਗ I P protection ਦਿੰਦਾ। ਯੂਨੀਕ ਕਸਟਮਾਈਜੇਸ਼ਨ ਦੀ ਗੱਲ ਕਰੀਏ ਤਾਂ realme G T eight Pro ਜਿਹੜਾ ਆ ਉਹ ਨੰਬਰ ਲੈ ਜਾਂਦਾ। ਡਿਸਪਲੇ ਦੀ ਗੱਲ ਕਰੀਏ ਤਾਂ realme G T eight Pro ਦੇ ਵਿੱਚ ਤੁਹਾਨੂੰ ਛੇ ਪੁਆਇੰਟ ਸੱਤ ਨੌਂ ਇੰਚ ਦੀ L T P O AMOLED display ਮਿਲਦੀ ਹੈ, ਇੱਕ ਸੌ ਚੁਤਾਲੀ ਹਰਟਜ਼ ਰਿਫਰੈਸ਼ ਰੇਟ ਆ, ਅਠਤਾਲੀ ਸੌ ਛੇ ਹਰਟਜ਼ ਦੀ ਤੁਹਾਨੂੰ P W M ਡਿਮਿੰਗ ਰੇਟ ਮਿਲਦੀ ਹੈ। ਮਤਲਬ ਲੋ ਲਾਈਟ ਦੇ ਵਿੱਚ ਕਿੰਨੀ ਫਾਸਟ ਸਕਰੀਨ ਜਿਹੜੀ ਬਲਿੰਕ ਕਰਦੀ ਆ, ਉਸ ਫੈਕਟਰ ਨੂੰ ਮੇਜਰ ਕੀਤਾ ਜਾਂਦਾ ਔਰ ਨਾਲ ਦੀ ਨਾਲ ਹੀ ਤੁਹਾਡੇ ਅੱਖਾਂ ਦੇ ਲਈ ਸਕਰੀਨ ਕਿੰਨੀ ਕੰਫਰਟੇਬਲ ਆ, ਕੋਈ ਸਟ੍ਰੇਨ ਤੇ ਨਹੀਂ ਦਿੰਦੀ। ਉਹ ਜਿੰਨਾ ਨੰਬਰ ਵੱਧ ਹੋਏਗਾ, ਓਨਾ ਹੀ ਕੰਫਰਟੇਬਲ ਤੁਹਾਡੀ ਅੱਖਾਂ ਦੇ ਲਈ ਸਕਰੀਨ ਰਹਿੰਦੀ ਹੈ। ਦੋ ਹਜ਼ਾਰ ਨਿਟਸ ਦੀ ਤੁਹਾਨੂੰ H B M brightness ਜਿਹੜੀ ਇਸ ਫੋਨ ਦੇ ਵਿੱਚ ਮਿਲਦੀ ਹੈ। ਔਰ OnePlus ਪੰਦਰਾਂ ਦੀ ਗੱਲ ਕਰੀਏ ਤਾਂ ਛੇ ਪੁਆਇੰਟ ਸੱਤ ਅੱਠ ਇੰਚ ਦੀ L T P O AMOLED display ਆ, ਇੱਕ ਸੌ ਪੈਂਹਠ ਹਰਟਜ਼ ਦੀ ਰਿਫਰੈਸ਼ ਰੇਟ ਤੁਹਾਨੂੰ ਮਿਲਦੀ ਆ, ਅਠਾਰਾਂ ਸੌ ਨਿਟਸ ਦੀ H B M brightness mode ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗਾ। P W M ਡਿਮਿੰਗ ਰੇਟ ਦੀ ਗੱਲ ਕਰੀਏ ਤਾਂ ਇਸ ਫੋਨ ਦੇ ਵਿੱਚ ਤੁਹਾਨੂੰ ਇੱਕੀ ਸੌ ਸੱਠ ਹਰਟਜ਼ ਜਿਹੜਾ ਆ P W M ਡਿਮਿੰਗ ਰੇਟ ਮਿਲੇਗਾ। Oppo Find X nine ਦੇ ਵਿੱਚ ਛੇ ਪੁਆਇੰਟ ਪੰਜ ਨੌਂ ਇੰਚ ਦੀ AMOLED display ਆ, ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ ਆ, ਤੀਹ ਸੌ ਚਾਲੀ ਹਰਟਜ਼ ਦੀ P W M ਡਿਮਿੰਗ ਰੇਟ ਆ ਔਰ ਅਠਾਰਾਂ ਸੌ ਨਿਟਸ ਦੀ ਤੁਹਾਨੂੰ ਪੀਕ ਬ੍ਰਾਈਟਨੈਸ ਮਿਲਦੀ ਆ। ਅਗਰ ਓਵਰਆਲ ਡਿਸਪਲੇ ਦੀ ਗੱਲ ਕਰੀਏ ਤਾਂ realme G T eight Pro ਸਾਰੇ ਬਾਕਸਿਸ ਨੂੰ ਟਿਕ ਕਰਦੀ ਆ। ਗੇਮਿੰਗ ਦੇ ਲਈ ਜੇਕਰ ਗੱਲ ਕਰੀਏ ਤਾਂ OnePlus ਪੰਦਰਾਂ ਜਿਹੜਾ ਆ ਉਹ ਨੰਬਰ ਲੈ ਜਾਂਦਾ, ਕਿਉਂਕਿ ਇੱਕ ਸੌ ਪੈਂਹਠ ਹਰਟਜ਼ ਤੱਕ ਜਿਹੜੀ ਰਿਫਰੈਸ਼ ਰੇਟ ਆ ਉਹ ਇਸ ਦੀ ਜਾਂਦੀ ਆ। ਜੇਕਰ ਤੁਸੀਂ ਛੋਟੇ ਸਾਈਜ਼ ਦੀ ਡਿਸਪਲੇ ਪਸੰਦ ਕਰਦੇ ਹੋ ਤਾਂ ਤੁਸੀਂ Oppo Find X nine ਵੱਲ ਜਾ ਸਕਦੇ ਹੋ। ਪ੍ਰੋਸੈਸਰ ਦੀ ਗੱਲ ਕਰੀਏ ਤਾਂ realme G T eight Pro ਤੇ OnePlus ਪੰਦਰਾਂ ਦੇ ਵਿੱਚ ਤੁਹਾਨੂੰ ਅੱਜ ਦੇ ਸਮੇਂ ਦਾ ਟੌਪ ਦਾ ਪ੍ਰੋਸੈਸਰ ਮਿਲੇਗਾ Snapdragon eight Elite Gen five, ਜਿਸ ਦੇ ਵਿੱਚ Adreno ਅੱਠ ਸੌ ਚਾਲੀ G P U ਆਉਂਦਾ, L P D D R five X RAM ਮਿਲ ਜਾਂਦੀ ਹੈ, ਪਰ OnePlus ਦੇ ਵਿੱਚ ਤੁਹਾਨੂੰ ਜਿਹੜੀ RAM type ਆ, ਉਹ L P D D R five X Ultra ਜਾਂ Ultra Plus ਮਿਲਦੀ ਆ। ਸਟੋਰੇਜ ਟਾਈਪ ਦੀ ਗੱਲ ਕਰੀਏ ਤਾਂ U F S storage type ਤੁਹਾਨੂੰ ਦੋਨਾਂ ਦੇ ਵਿੱਚ ਚਾਰ ਪੁਆਇੰਟ ਇੱਕ ਮਿਲ ਜੇਗੀ। ਦੋਨੋਂ ਫੋਨਾਂ ਦੇ ਵਿੱਚ ਗੇਮਿੰਗ ਤੇ ਇਮੇਜਿੰਗ ਨੂੰ ਇਨਹਾਂਸ ਕਰਨ ਦੇ ਲਈ ਕੋ ਪ੍ਰੋਸੈਸਿੰਗ ਚਿਪਸ ਆ। Realme ਦੇ ਵਿੱਚ ਤੁਹਾਨੂੰ ਹਾਈਪਰਵਿਜ਼ਨ A I chip ਮਿਲ ਜਾਂਦੀ ਆ ਔਰ OnePlus ਦੇ ਵਿੱਚ ਤੁਹਾਨੂੰ G two gaming network chip ਜਿਹੜੀ ਆ ਮਿਲ ਜਾਂਦੀ ਆ, ਔਰ ਦੋਨਾਂ ਦੇ AnTuTu score ਜਿਹੜੇ ਆ ਚਾਰ ਮਿਲੀਅਨ ਦੇ ਲਾਗੇ ਚਾਗੇ ਆ। ਜੇਕਰ ਗੱਲ ਕਰੀਏ Oppo Find X nine ਦੀ, ਤਾਂ ਇਸ ਦੇ ਵਿੱਚ ਵੀ ਪ੍ਰੋਸੈਸਰ ਜਿਹੜਾ ਆ MediaTek Dimensity ਦਾ ਸਭ ਤੋਂ ਟੌਪ ਦਾ ਪ੍ਰੋਸੈਸਰ ਆ, MediaTek Dimensity ਪਚਾਨਵੇਂ ਸੌ। ARM G one Ultra ਤੁਹਾਨੂੰ G P U ਮਿਲ ਜਾਂਦਾ, L P D D R five X RAM type ਆ ਔਰ U F S storage type ਜਿਹੜੀ ਆ ਚਾਰ ਪੁਆਇੰਟ ਇੱਕ ਆ। ਪ੍ਰੋਸੈਸਰ ਇਹ ਵੀ ਬਹੁਤ ਤਗੜਾ, ਜਿੰਨਾ ਮਰਜ਼ੀ ਹੈਵੀ ਟਾਸਕ ਇਹਨੂੰ ਦੋਗੇ, ਇਹ ਕਰੂਗਾ। ਜੇਕਰ ਗੱਲ ਕਰੀਏ ਕੰਪੈਰੀਜ਼ਨ ਦੀ, ਤਾਂ ਇਹ ਫਿਰ Snapdragon eight Elite Gen five ਤੋਂ ਥੋੜਾ ਜਿਹਾ ਪਿੱਛੇ ਹੈ ਔਰ ਇਸ ਦੇ ਜਿਹੜੇ AnTuTu score ਆ, ਉਹ ਵੀ ਸਾਢੇ ਤਿੰਨ ਮਿਲੀਅਨ ਦੇ ਕਰੀਬ ਆ। ਜੇਕਰ ਗੇਮਿੰਗ ਵਾਸਤੇ ਫੋਨ ਲੈਣਾ ਤਾਂ ਤੁਸੀਂ OnePlus ਪੰਦਰਾਂ ਵੱਲ ਜਾ ਸਕਦੇ ਹੋ, ਕਿਉਂਕਿ ਇਸ ਦੇ ਉੱਪਰ ਤੁਸੀਂ ਇੱਕ ਸੌ ਪੈਂਹਠ F P S ਤੱਕ ਗੇਮਿੰਗ ਜਿਹੜੀ ਆ ਉਹ ਕਰ ਸਕਦੇ ਹੋ। ਜੇਕਰ ਤੁਸੀਂ ਬੈਲੈਂਸਡ ਪਾਵਰ ਹਾਊਸ ਲੈਣਾ ਆ, ਤਾਂ ਤੁਸੀਂ Realme G T eight Pro ਵੱਲ ਜਾ ਸਕਦੇ ਹੋ। ਸੌਫਟਵੇਅਰ ਦੀ ਗੱਲ ਕਰੀਏ ਤਾਂ ਤਿੰਨੇ ਫੋਨਾਂ ਦੇ ਵਿੱਚ Android ਸੋਲਾਂ ਬੇਸ ਤੁਹਾਨੂੰ ਆਪਰੇਟਿੰਗ ਸਿਸਟਮ ਜਿਹੜਾ ਦੇਖਣ ਨੂੰ ਮਿਲ ਜਾਵੇਗਾ। Realme G T eight Pro ਦੀ ਗੱਲ ਕਰੀਏ ਤਾਂ ਤੁਹਾਨੂੰ Realme U I seven operating system ਮਿਲ ਜਾਏਗਾ, ਚਾਰ ਸਾਲ ਦੇ ਆਪਰੇਟਿੰਗ ਸਿਸਟਮ ਅਪਡੇਟਸ ਔਰ ਪੰਜ ਸਾਲ ਦੇ ਸਿਕਿਉਰਿਟੀ ਅਪਡੇਟਸ। OnePlus ਪੰਦਰਾਂ ਦੇ ਵਿੱਚ ਤੁਹਾਨੂੰ Oxygen O S ਸੋਲਾਂ ਆਪਰੇਟਿੰਗ ਸਿਸਟਮ ਮਿਲ ਜਾਏਗਾ, ਜਿਹਦੇ ਵਿੱਚ ਤੁਹਾਨੂੰ ਚਾਰ ਸਾਲ ਦੇ O S updates ਔਰ ਛੇ ਸਾਲ ਦੇ ਸਿਕਿਉਰਿਟੀ ਅਪਡੇਟਸ ਮਿਲ ਜਾਣਗੇ। ਜੇਕਰ ਗੱਲ ਕਰੀਏ Oppo Find X nine ਦੀ, ਤਾਂ ਤੁਹਾਨੂੰ ਇਸ ਦੇ ਵਿੱਚ Color O S ਸੋਲਾਂ ਆਪਰੇਟਿੰਗ ਸਿਸਟਮ ਮਿਲ ਜਾਏਗਾ, ਪੰਜ ਸਾਲ ਦੇ O S updates ਔਰ ਛੇ ਸਾਲ ਦੇ ਸਿਕਿਉਰਿਟੀ ਅਪਡੇਟਸ ਮਿਲ ਜਾਣਗੇ। ਜੇਕਰ ਤੁਸੀਂ ਲੌਂਜੀਵਿਟੀ ਲਈ ਫੋਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ Oppo Find X nine ਵੱਲ ਜਾ ਸਕਦੇ ਹੋ, ਕਿਉਂਕਿ ਜ਼ਿਆਦਾ O S updates ਤੁਹਾਨੂੰ ਮਿਲ ਜਾਣਗੇ। ਜੇਕਰ ਤੁਸੀਂ ਕਲੀਨ ਸੌਫਟਵੇਅਰ ਵੱਲ ਜਾਣਾ ਚਾਹੁੰਦੇ ਹੋ ਤਾਂ ਤੁਸੀਂ OnePlus ਪੰਦਰਾਂ ਨੂੰ ਪਿਕ ਕਰ ਸਕਦੇ ਹੋ। ਜੇਕਰ ਤੁਹਾਨੂੰ ਜ਼ਿਆਦਾ ਵਧੀਆ ਹੋਰ ਕਸਟਮਾਈਜੇਸ਼ਨਸ ਚਾਹੀਦੀਆਂ ਨੇ ਤਾਂ ਤੁਸੀਂ Realme G T eight Pro ਨੂੰ ਚੂਜ਼ ਕਰ ਸਕਦੇ ਹੋ। ਕੈਮਰੇ ਦੀ ਗੱਲ ਕਰੀਏ, ਤਿੰਨਾਂ ਦੇ ਵਿੱਚ ਤੁਹਾਨੂੰ ਪੰਜਾਹ ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ ਮਿਲ ਜਾਵੇਗਾ। ਜੇਕਰ ਸੈਂਸਰ ਸਾਈਜ਼ ਦੀ ਗੱਲ ਕਰੀਏ ਤਾਂ Oppo Find X nine ਦੇ ਵਿੱਚ ਤੁਹਾਨੂੰ ਸੈਂਸਰ ਸਾਈਜ਼ ਇਹਨਾਂ ਦੋਨਾਂ ਫੋਨਾਂ ਦੇ ਨਾਲੋਂ ਜ਼ਿਆਦਾ ਮਿਲੇਗਾ। ਟੈਲੀਫੋਟੋ ਸੈਂਸਰ ਦੀ ਗੱਲ ਕਰੀਏ ਤਾਂ G T eight Pro ਦੇ ਵਿੱਚ ਤੁਹਾਨੂੰ ਦੋ ਸੌ ਮੈਗਾਪਿਕਸਲ ਦਾ ਟੈਲੀਫੋਟੋ ਸੈਂਸਰ ਜਿਹੜਾ ਕੈਮਰਾ ਮਿਲਦਾ ਆ ਔਰ ਥ੍ਰੀ ਐਕਸ ਤੱਕ ਤੁਸੀਂ ਜਿਹੜਾ ਆ ਆਪਟੀਕਲ ਜ਼ੂਮ ਕਰ ਸਕਦੇ ਹੋ, ਛੇ ਐਕਸ ਤੱਕ ਤੁਸੀਂ ਲਾਸਲੈਸ ਜ਼ੂਮ ਕਰ ਸਕਦੇ ਹੋ। OnePlus ਪੰਦਰਾਂ ਦੇ ਵਿੱਚ ਤੁਹਾਨੂੰ ਪੰਜਾਹ ਮੈਗਾਪਿਕਸਲ ਦਾ ਮਿਲੇਗਾ। Oppo Find X nine ਦੇ ਵਿੱਚ ਵੀ ਤੁਹਾਨੂੰ ਪੰਜਾਹ ਮੈਗਾਪਿਕਸਲ ਦਾ ਟੈਲੀਫੋਟੋ ਲੈਂਸ ਮਿਲੇਗਾ। ਅਲਟਰਾ ਵਾਈਡ ਐਂਗਲ ਦੀ ਗੱਲ ਕਰੀਏ ਤਾਂ ਤਿੰਨਾਂ ਕੈਮਰਿਆਂ ਦੇ ਵਿੱਚ ਤੁਹਾਨੂੰ ਪੰਜਾਹ ਮੈਗਾਪਿਕਸਲ ਦੇ ਹੀ ਅਲਟਰਾ ਵਾਈਡ ਐਂਗਲ ਕੈਮਰਾ ਮਿਲਣਗੇ ਔਰ Oppo Find X nine ਦੇ ਵਿੱਚ ਤੇ OnePlus ਪੰਦਰਾਂ ਦੇ ਵਿੱਚ ਤੁਹਾਨੂੰ ਆਟੋ ਫੋਕਸ ਦਾ ਫੀਚਰ ਮਿਲੇਗਾ, ਜਦਕਿ Realme G T eight Pro ਦੇ ਵਿੱਚ ਤੁਹਾਨੂੰ ਆਟੋ ਫੋਕਸ ਦਾ ਫੀਚਰ ਜਿਹੜਾ ਨਹੀਂ ਮਿਲੇਗਾ। ਸੈਲਫੀ ਕੈਮਰੇ ਦੀ ਗੱਲ ਕਰੀਏ ਤਾਂ ਤਿੰਨੇ ਕੈਮਰੇ ਜਿਹੜੇ ਆ ਉਹ ਬੱਤੀ ਮੈਗਾਪਿਕਸਲ ਦੇ ਮਿਲਦੇ ਨੇ ਔਰ ਸਿਰਫ OnePlus ਪੰਦਰਾਂ ਦੇ ਵਿੱਚ ਹੀ ਆਟੋ ਫੋਕਸ ਫੀਚਰ ਜਿਹੜਾ ਆਉਂਦਾ ਆ। G T eight Pro ਦੇ ਵਿੱਚ ਤੁਸੀਂ ਅੱਠ K ਤੀਹ F P S ਤੱਕ ਵੀਡੀਓ ਰਿਕਾਰਡ ਕਰ ਸਕਦੇ ਹੋ। OnePlus ਪੰਦਰਾਂ ਦੇ ਵਿੱਚ ਵੀ ਤੁਸੀਂ ਅੱਠ K ਤੀਹ F P S ਤੱਕ ਵੀਡੀਓ ਸ਼ੂਟ ਕਰ ਸਕਦੇ ਹੋ। Oppo Find X nine ਦੇ ਵਿੱਚ ਤੁਸੀਂ ਫੋਰ K ਇੱਕ ਸੌ ਵੀਹ F P S ਤੱਕ ਵੀਡੀਓ ਸ਼ੂਟ ਕਰ ਸਕਦੇ ਹੋ। ਬੈਸਟ ਪ੍ਰਾਇਮਰੀ ਤੇ ਅਲਟਰਾ ਵਾਈਡ ਐਂਗਲ ਜਿਹੜਾ ਕੈਮਰਾ ਆ, ਉਹ ਤੁਹਾਨੂੰ Oppo Find X nine ਦੇ ਵਿੱਚ ਮਿਲੇਗਾ। ਜੇਕਰ ਬੈਸਟ ਟੈਲੀਫੋਟੋ ਸੈਂਸਰ ਦੀ ਗੱਲ ਕਰੀਏ ਤਾਂ ਤੁਹਾਨੂੰ Realme G T eight Pro ਦੇ ਵਿੱਚ ਮਿਲੇਗਾ ਔਰ ਜੇਕਰ ਤੁਸੀਂ best consistency selfie auto focus ਦੇ ਵੱਲ ਜਾਣਾ ਆ ਤਾਂ ਤੁਸੀਂ OnePlus ਪੰਦਰਾਂ ਨੂੰ ਚੂਜ਼ ਕਰ ਸਕਦੇ ਹੋ, ਪਰ OnePlus ਪੰਦਰਾਂ ਦਾ ਕੈਮਰਾ ਵੀ ਜਿਹੜਾ ਬਹੁਤ ਵਧੀਆ ਹੈ। ਹੁਣ ਜੇਕਰ ਬੈਟਰੀ ਦੀ ਗੱਲ ਕਰੀਏ ਤਾਂ OnePlus ਪੰਦਰਾਂ ਦੇ ਵਿੱਚ ਤੁਹਾਨੂੰ ਤਿਹੱਤਰ ਸੌ M A H the battery ਮਿਲਦੀ ਆ। ਸਕਰੀਨ ਔਨ ਟਾਈਮ ਜਿਹੜਾ ਆ ਤੁਹਾਨੂੰ ਗਿਆਰਾਂ ਤੋਂ ਬਾਰਾਂ ਘੰਟੇ ਜਿਹੜਾ ਮਿਲ ਜਾਏਗਾ। ਇੱਕ ਸੌ ਵੀਹ ਵਾਟ ਦੀ ਫਾਸਟ ਚਾਰਜਿੰਗ ਮਿਲਦੀ ਆ ਔਰ ਪੰਜਾਹ ਵਾਟ ਦੀ ਵਾਇਰਲੈਸ ਚਾਰਜਿੰਗ ਮਿਲਦੀ ਆ। Oppo Find X nine ਦੀ ਗੱਲ ਕਰੀਏ ਤਾਂ ਤੁਹਾਨੂੰ ਸੱਤ ਹਜ਼ਾਰ ਪੱਚੀ M A H the battery ਮਿਲਦੀ ਆ। ਸਕਰੀਨ ਟਾਈਮ ਦੀ ਗੱਲ ਕਰੀਏ ਤਾਂ ਗਿਆਰਾਂ ਘੰਟੇ ਤੁਹਾਨੂੰ ਸਕਰੀਨ ਔਨ ਟਾਈਮ ਮਿਲ ਜਾਏਗਾ। ਅੱਸੀ ਵਾਟ ਦੀ ਵਾਇਰਡ ਚਾਰਜਿੰਗ ਤੇ ਪੰਜਾਹ ਵਾਟ ਦੀ ਵਾਇਰਲੈਸ ਚਾਰਜਿੰਗ ਨੂੰ ਸਪੋਰਟ ਕਰਦਾ। Realme G T eight Pro ਦੇ ਵਿੱਚ ਤੁਹਾਨੂੰ ਸੱਤ ਹਜ਼ਾਰ M A H the battery ਮਿਲਦੀ ਆ। ਦਸ ਤੋਂ ਬਾਰਾਂ ਘੰਟੇ ਜਿਹੜਾ ਆ ਸਕਰੀਨ ਔਨ ਟਾਈਮ ਜਿਹੜਾ ਆ ਇਸ ਦਾ ਰਹਿ ਸਕਦਾ ਆ ਔਰ ਇੱਕ ਸੌ ਵੀਹ ਵਾਟ ਦੀ ਫਾਸਟ ਚਾਰਜਿੰਗ ਮਿਲਦੀ ਆ ਔਰ ਪੰਜਾਹ ਵਾਟ ਦੀ ਵਾਇਰਲੈਸ ਚਾਰਜਿੰਗ ਮਿਲਦੀ ਆ। ਬੈਟਰੀ ਦੇ ਮਾਮਲੇ ਦੇ ਵਿੱਚ ਜੇਕਰ ਵਿਨਰ ਵੇਖਿਆ ਜਾਵੇ ਤਾਂ OnePlus ਪੰਦਰਾਂ ਆ, ਕਿਉਂਕਿ ਤਿਹੱਤਰ ਸੌ M A H ਦੀ ਵੱਡੀ ਬੈਟਰੀ ਆ। ਪਰ ਜੇਕਰ ਰੇਟ ਦੀ ਗੱਲ ਕਰੀਏ ਤਾਂ ਬੇਸ ਵੇਰੀਐਂਟ ਜਿਹੜਾ ਆ Realme G T eight Pro ਦਾ ਤੁਹਾਨੂੰ ਬਹੱਤਰ ਹਜ਼ਾਰ ਰੁਪਏ ਦਾ ਮਿਲ ਜਾਏਗਾ। OnePlus ਪੰਦਰਾਂ ਦਾ ਵੀ ਤੁਹਾਨੂੰ ਬਹੱਤਰ ਹਜ਼ਾਰ ਰੁਪਏ ਦਾ ਮਿਲ ਜਾਏਗਾ ਔਰ Oppo Find X nine ਦਾ ਜਿਹੜਾ ਬੇਸ ਵੇਰੀਐਂਟ ਆ ਉਹ ਪਚੱਤਰ ਹਜ਼ਾਰ ਰੁਪਏ ਦਾ ਆ ਤੇ ਤੁਹਾਨੂੰ ਪੰਜ ਹਜ਼ਾਰ ਰੁਪਏ ਦੀ ਜਿਹੜੀ ਆ ਬੈਂਕ ਆਫਰਸ ਦੇ ਨਾਲ ਛੂਟ ਮਿਲ ਜਾਵੇਗੀ। ਕਿ ਕਿਹੜਾ ਫੋਨ ਵਧੀਆ ਆ? ਜੇਕਰ ਤੁਸੀਂ Realme G T eight Pro ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ਾਰਪ ਡਿਸਪਲੇ ਮਿਲ ਜੇਗੀ, ਬੈਸਟ P M W ਡਿਮਿੰਗ rate ਮਿਲ ਜਾਏਗਾ, ਦੋ ਸੌ ਮੈਗਾਪਿਕਸਲ ਦਾ ਟੈਲੀਫੋਟੋ ਸੈਂਸਰ ਮਿਲ ਜਾਏਗਾ, Snapdragon eight Elite ਦੀ ਟੌਪ ਦੀ ਪਰਫਾਰਮੈਂਸ ਮਿਲ ਜੇਗੀ। ਜੇਕਰ OnePlus ਪੰਦਰਾਂ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਹਾਨੂੰ ਇੱਕ ਸੌ ਪੈਂਹਠ F P S ਤੱਕ ਤੁਸੀਂ ਗੇਮਿੰਗ ਕਰ ਸਕਦੇ ਹੋ। ਸਮੂਥ ਸੌਫਟਵੇਅਰ ਐਕਸਪੀਰੀਅੰਸ ਜਿਹੜਾ ਤੁਹਾਨੂੰ ਮਿਲ ਜਾਏਗਾ, ਵੱਡੀ ਬੈਟਰੀ ਮਿਲ ਜਾਏਗੀ। ਫਾਸਟ ਚਾਰਜਿੰਗ ਨੂੰ ਤੁਸੀਂ ਜਿਹੜਾ ਹੈ, ਜੇ ਤੁਹਾਡੀ ਪ੍ਰਾਇਓਰਟੀ ਹੈ ਤਾਂ ਤੁਸੀਂ ਇਹਦੇ ਵੱਲ ਜਾ ਸਕਦੇ ਹੋ। Oppo Find X nine ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਦੇ ਵਿੱਚ ਸਭ ਤੋਂ ਵੱਡਾ ਪ੍ਰਾਇਮਰੀ ਕੈਮਰਾ ਸੈਂਸਰ ਮਿਲ ਜਾਏਗਾ। ਅਲਟਰਾ ਵਾਈਡ ਐਂਗਲ ਇਸ ਦਾ ਕਮਾਲ ਦਾ ਆ, ਹੈਸਲਬੈਂਡ ਦੇ ਨਾਲ ਟਿਊਨਿੰਗ ਆ। ਕੰਪੈਕਟ ਸਾਈਜ਼ ਜਿਹਨੂੰ ਪਸੰਦ ਆ ਉਹ ਇਸ ਨੂੰ ਚੂਜ਼ ਕਰ ਸਕਦਾ ਆ ਔਰ ਸਭ ਤੋਂ ਵੱਡੀ ਗੱਲ ਕਿ ਲੌਂਜੀਵਿਟੀ ਮਿਲੇਗੀ, ਪੰਜ ਸਾਲ ਦੇ ਤੁਹਾਨੂੰ O S updates ਮਿਲਣਗੇ। ਜੇਕਰ ਤੁਸੀਂ ਫੋਟੋਗ੍ਰਾਫੀ ਲਈ ਜਾਣਾ ਚਾਹੁੰਦੇ ਹੋ ਤੇ ਜਾਂ ਤੁਹਾਨੂੰ ਲੌਂਜੀਵਿਟੀ ਪਸੰਦ ਆ, ਲੌਂਗ ਟਰਮ ਰਿਲਾਇਬਿਲਿਟੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ Oppo Find X nine ਵੱਲ ਜਾ ਸਕਦੇ ਹੋ। ਕਮੈਂਟਸ ਦੇ ਵਿੱਚ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਔਰ ਕਿਹੜਾ ਫੋਨ ਜਿਹੜਾ ਆ ਤੁਸੀਂ ਲੈਣਾ ਪਸੰਦ ਕਰੋਗੇ।